ਕੰਗਨਾ ਰਣੌਤ ਇੱਕ ਅਭਿਨੇਤਰੀ, ਜਿਹੜੀ ਕਿ ਪੰਜਾਬ ਨੂੰ ਤੇ ਸਿੱਖਾਂ ਨੂੰ ਤੇ ਕਿਸਾਨਾਂ ਦੇ ਨੂੰ ਬਦਨਾਮ ਕਰਨ ਤੋਂ ਬਾਅਦ ਉਹ ਇੱਕ ਭਾਰਤ ਦੀ ਮੈਂਬਰ ਪਾਰਲੀਮੈਂਟ ਬਣੀ ਭਾਰਤੀ ਜਨਤਾ ਪਾਰਟੀ ਵੱਲੋਂ, ਤੇ ਉਸ ਦੀ ਇੱਕ ਫਿਲਮ ਹੈ ਜਿਹੜੀ ਕਿ ਐਮਰਜੈਂਸੀ ਨਾਮ ਹੈ, ਤੇ ਉਸ ਫਿਲਮ ਦੇ ਟ੍ਰੇਲਰ ਦੇ ਵਿੱਚ ਸਿੱਖਾਂ ਦੇ ਬਾਰੇ ਦੇ ਵਿੱਚ ਜਿਹੜੇ ਆ ਇਤਿਹਾਸ ਨੂੰ ਵਿਗਾੜ ਕੇ ਪੇਸ਼ ਕਰਨ ਦੀ, ਸਿੱਖ ਕਰੈਕਟਰ ਨੂੰ ਜਿਹੜਾ ਤਰੋੜ ਮਰੋੜ ਕੇ ਪੇਸ਼ ਕਰਨ ਦੀ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਗਲਤ ਜਾਣਕਾਰੀ ਦੇਣ ਦੀ, ਉਸ ਦੇ ਵਿੱਚ ਜੋ ਜਾਣਕਾਰੀ ਆਈ ਉਸ ਦਾ ਵਿਰੋਧ ਹੋਇਆ, ਮੁਖਾਲਫਤ ਹੋਈ, ਦੇਸ਼ ਦੇ ਅੰਦਰ ਵੀ ਹੋਈ, ਵਿਦੇਸ਼ ਅੰਦਰ ਵੀ ਹੋਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ, ਫਿਲਮ ਜਾਰੀ ਹੋਈ, ਉਸ ਦਾ ਵਿਰੋਧ ਸਿੱਖ ਸੰਗਤਾਂ ਨੇ ਕੀਤਾ, ਸ਼੍ਰੋਮਣੀ ਕਮੇਟੀ ਨੇ ਕੀਤਾ, ਪੰਜਾਬ ਵਿੱਚੋਂ ਫਿਲਮ ਨਹੀਂ ਚੱਲ ਸਕੀ। ਤਾਂ ਉਹਦੇ ਵੱਲੋਂ ਅੱਜ ਇੱਕ ਬਿਆਨ ਜਾਰੀ ਕੀਤਾ ਗਿਆ ਜਿਸ ਵਿੱਚ ਉਹਨੇ ਉਹਨਾਂ ਲੋਕਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਉਹਦੀ ਫਿਲਮ ਦੇਖੀ, ਤੇ ਦੂਜੇ ਪਾਸੇ ਪੰਜਾਬ ਲਈ ਤੇ ਕੁਝ ਲੋਕਾਂ ਲਈ ਉਹਨੇ ਗਿਲਾ ਵੀ ਜ਼ਾਹਰ ਕੀਤਾ। ਉਹਨੇ ਕਿਹਾ ਕਿ ਮੈਨੂੰ ਦਰਦ ਹੈ, ਵਾਕਈ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਦੋਂ ਕੋਈ ਦਰਦ ਹੁੰਦਾ ਤੇ ਉਸ ਉਹ ਮਹਿਸੂਸ ਹੁੰਦਾ। ਸੋ ਕੰਗਨਾ ਜੀ, ਜਿਹੜਾ ਤੁਹਾਨੂੰ ਦਰਦ ਹੋਇਆ, ਇਹ ਜਦੋਂ ਤੁਸੀਂ ਆਪਣੇ ਦਰਦ ਨੂੰ ਦੇਖਦੇ ਹੋ ਤਾਂ ਫਿਰ ਜਦੋਂ ਦੂਸਰੇ ਪਾਸੇ ਕੁਝ ਲੋਕਾਂ ਦੇ ਦਰਦ ਨੂੰ ਤੁਸੀਂ ਵੇਖੋਗੇ ਤੇ ਉਹਦਾ ਅਹਿਸਾਸ ਕਰੋਗੇ, ਤਦ ਹੀ ਤੁਹਾਨੂੰ ਉਹਨਾਂ ਦੇ ਦਰਦ ਬਾਰੇ ਜਾਣਕਾਰੀ ਮਿਲ ਸਕੇਗੀ। ਤੁਸੀਂ ਜ਼ਿਕਰ ਕੀਤਾ ਹੈ ਕਿ ਕੁਝ ਚੰਦ ਲੋਕ, ਬਿਲਕੁਲ ਤੁਸੀਂ ਸਹੀ ਕਿਹਾ, ਸ਼ਾਇਦ ਤੁਸੀਂ ਕਿਸੇ ਹਿਸਾਬ ਕਿਤਾਬ ਦੀ ਜਿਹੜੀ ਹੈ ਸਬਜੈਕਟ ਵਿੱਚ ਬਹੁਤ ਚੰਗੇ ਮਾਹਰ ਹੋ। ਬਿਲਕੁਲ ਉਹ ਕੁਝ ਲੋਕ ਨੇ ਜਿਨ੍ਹਾਂ ਲੋਕਾਂ ਨੇ ਤੁਹਾਡੀ ਫਿਲਮ ਦਾ ਵਿਰੋਧ ਕੀਤਾ, ਉਹ ਉਹੀ ਕੁਝ ਲੋਕ ਨੇ ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਡਾ ਯੋਗਦਾਨ ਪਾਇਆ। ਗਿਣਤੀ 'ਚ ਹਿਸਾਬ ਲਾਈਏ ਸੌ ਦੇ ਵਿੱਚੋਂ ਦੋ ਪਰਸੈਂਟ ਸੀ, ਅੱਜ ਵੀ ਉਹੀ ਦੋ ਪਰਸੈਂਟ ਨੇ ਜਿਨ੍ਹਾਂ ਨੂੰ ਮਾਰਨ ਦੀਆਂ ਦਮਗਜੇ ਵੀ ਮਾਰੇ ਜਾਂਦੇ ਆ ਤੇ ਗੱਲਾਂ ਵੀ ਕੀਤੀਆਂ ਜਾਂਦੀਆਂ, ਉਹਨਾਂ ਦੇ ਧਾਰਮਿਕ ਸਥਾਨਾਂ ਨੂੰ ਢਾਉਣ ਦੇ ਸਾਜ਼ਿਸ਼ਾਂ ਵੀ ਹੁੰਦੀਆਂ। ਤੁਸੀਂ ਵੀ ਉਹਨਾਂ ਸਾਜ਼ਿਸ਼ਾਂ ਵਿੱਚ ਉਹਨਾਂ ਨੂੰ ਬਦਨਾਮ ਕਰਨ 'ਚ ਕਿਤੇ ਨਾ ਕਿਤੇ ਸ਼ਾਮਲ ਹੋ। ਉਹੀ ਦੋ ਪਰਸੈਂਟ ਲੋਕ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਸੌ ਵਿੱਚੋਂ ਨੱਬੇ ਸਿਰ ਦਿੱਤੇ। ਜੇ ਇਤਿਹਾਸ ਦੀ ਕਿਤਾਬ ਤੁਹਾਨੂੰ ਕਦੋਂ ਮਿਲੇ ਤੇ ਇਸ ਗੱਲ ਬਾਰੇ ਜ਼ਰੂਰ ਪੜ੍ਹਿਓ। ਉਹੀ ਦੋ ਪਰਸੈਂਟ ਲੋਕ ਨੇ ਜਿਹੜੇ ਅੱਜ ਹਿੰਦੁਸਤਾਨ ਦੀ ਸਰਹੱਦ ਨੂੰ ਮਹਿਫੂਜ਼ ਰੱਖ ਰਹੇ ਨੇ, ਉਹ ਡਾਂਗਾਂ ਤੇ ਸੋਟਿਆਂ ਨਾਲ ਚੀਨੀਆਂ ਨੂੰ ਭਜਾਉਂਦੇ ਨੇ। ਇਹ ਉਹੀ ਦੋ ਪਰਸੈਂਟ ਨੇ, ਜੇ ਕਿਤੇ ਮਿਲੇ ਤਾਂ ਵੀਡੀਓ ਉਹ ਤੁਸੀਂ ਜ਼ਰੂਰ ਦੇਖ ਲੈਣਾ। ਸੋ ਉਹਨਾਂ ਦੋ ਪਰਸੈਂਟਾਂ ਨੂੰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਉਹ ਮੇਰਾ ਵਿਰੋਧ ਕਰ ਰਹੇ ਨੇ, ਅਸਲ ਦੇ ਵਿੱਚ ਵਿਰੋਧ ਤੁਹਾਡਾ ਨਹੀਂ ਹੈ, ਤੁਹਾਡੇ ਵੱਲੋਂ ਦਿੱਤੀ ਜਾ ਰਹੀ ਜਿਹੜੀ ਹੈ ਇਮੇਜ ਦਿੱਤੀ ਜਾ ਰਹੀ ਹੈ ਸਿੱਖਾਂ ਦੀ ਬਦਨਾਮ ਕਰਨ ਦੀ, ਜਿਸ ਗੱਲ ਦੀ ਤੁਸੀਂ ਡਿਊਟੀ ਸਾਂਭੀ ਹੋਈ ਆ, ਜਿਸ ਗੱਲ ਦੇ ਵਿੱਚ ਤੁਹਾਨੂੰ ਮੈਂਬਰ ਪਾਰਲੀਮੈਂਟ ਦਾ ਰੁਤਬਾ ਮਿਲਿਆ, ਤੁਸੀਂ ਉਸ ਗੱਲ ਨੂੰ ਜਦੋਂ ਲੈ ਕੇ ਅੱਗੇ ਤੁਰਦੇ ਹੋ ਤੇ ਸਿੱਖ ਉਸ ਗੱਲ ਦਾ ਡਟਵਾਂ ਵਿਰੋਧ ਕਰਦੇ ਆ। ਇਹ ਕਰਦੇ ਆਏ ਸੀ ਤੇ ਕਰਦੇ ਰਹਿਣਗੇ। ਵਿਰੋਧ ਤੁਹਾਡਾ ਨਹੀਂ ਹੈ, ਤੁਹਾਡੀ ਕੀਤੀ ਕਾਰਗੁਜ਼ਾਰੀ ਦਾ ਹੈ। ਸੋ ਇਸ ਕਰਕੇ ਇਹ ਜਿਹੜੀ ਚੰਦ ਲੋਕ, ਇਹਨਾਂ ਦਾ ਇਤਿਹਾਸ ਜ਼ਰੂਰ ਪੜ੍ਹੋ ਤੇ ਇਹ ਜਿਹੜਾ ਦਰਦ ਤੁਹਾਨੂੰ ਹੋਇਆ ਤੇ ਸਿੱਖਾਂ ਦੇ ਪਾਲੇ ਵਿੱਚ ਖੜ ਕੇ ਜ਼ਰੂਰ ਦੇਖੋ, ਕਿਉਂਕਿ ਤੁਸੀਂ ਪਿਛਲੇ ਸਮੇਂ ਦੇ ਵਿੱਚ ਸਿੱਖਾਂ ਦੇ ਲਈ ਜੋ ਏਜੰਡਾ ਤਿਆਰ ਕੀਤਾ, ਉਹ ਏਜੰਡਾ ਤੁਹਾਡੇ ਵਿਰੋਧ ਦਾ ਕਾਰਨ ਬਣਿਆ। ਸੋ ਅਸੀਂ ਸਮਝਾਂਗੇ ਕਿ ਆਪਣੇ ਦਰਦ ਨੂੰ ਸਮਝਦੇ ਹਾਂ ਸਮਝਦੇ ਹਾਂ ਦੂਸਰੇ ਦੇ ਦਰਦ ਨੂੰ ਵੀ ਜ਼ਰੂਰ ਸਮਝੋਗੇ ਤੇ ਦੋ ਪਰਸੈਂਟ ਲੋਕਾਂ ਦੇ ਇਤਿਹਾਸ ਨੂੰ ਜ਼ਰੂਰ ਜਾਣੋਗੇ ਜਿਨ੍ਹਾਂ ਦੇ ਕਰਕੇ ਅੱਜ ਦੇਸ਼ ਆਜ਼ਾਦ ਆ ਤੇ ਤੁਸੀਂ ਉਸ ਆਜ਼ਾਦ ਪਾਰਲੀਮੈਂਟ ਦੇ ਮੈਂਬਰ ਹੋ।